ਤੁਹਾਡੇ ਘਰ ਦੇ ਅੱਗੇ ਹੀ ਕਿਉਂ ਸਾਰੇ ਇਕੱਠੇ ਹੋਏ ਸੀਗੇ?
ਉਹੀ ਤਾਂ ਸਾਨੂੰ ਸਮਝ ਨਹੀਂ ਆ ਰਹੀ। ਉਹਨਾਂ ਦੀ ਗੱਲ ਹੋਈ ਸੀ, ਸਾਡੇ ਪਰਿਵਾਰ ਨੂੰ ਤਾਂ ਉਹ ਟਾਰਗੇਟ ਹੀ ਕੀਤਾ ਗਿਆ ਇਸ ਵਾਸਤੇ ਜੀ।
ਇਹ ਕਾ- ਕਾ- ਕੀ ਕਾਰਨ ਲੱਗਦਾ ਵੀ ਤੁਹਾਡੇ ਪਰਿਵਾਰ ਨੂੰ ਹੀ ਕਿਉਂ ਟਾਰਗੇਟ ਕੀਤਾ ਗਿਆ? ਨਹੀਂ, ਇਹ ਤੁਹਾਡੇ ਉੱਪਰ ਜਿਹੜਾ, ਕਿਉਂਕਿ ਗਮਦੂਰ ਸਿੰਘ ਦੇ ਪਰਿਵਾਰ ਦੇ ਉੱਪਰ ਕਿੰਨੇ ਪਰਚੇ ਦਰਜ ਆ ਲੁੱਟਾਂ ਖੋਹਾਂ ਦੇ ਜਾਂ ਜਾਂ- ਜਾਂ ਫਾਇਰਿੰਗ ਦੇ ਤੋਂ ਪਹਿਲਾਂ?
ਇਹ ਪਹਿਲਾ ਹੀ ਸਰਪੰਚ ਹੈਗਾ ਮੈਨੂੰ ਲੱਗਦਾ ਵੀ ਜਿਹਨੇ ਇਹ ਗੱਲ ਆਪਦੇ ਮੂੰਹ ਬਣਾ ਕੇ ਵੀ ਇਹ ਤਰਨਾਟ ਲੋਕ ਹੈ, ਉਹ ਐ ਆ, ਉਹ ਜੋ ਹੈ, ਇਹ ਉਹਨਾਂ ਵੱਲੋਂ ਆਪ ਹੀ ਬਣਾਇਆ ਗਿਆ। ਪਹਿਲਾਂ ਉਹਨਾਂ ਨੇ ਐਸਸੀ ਦਾ ਕਾਰਡ ਖੇਡਿਆ ਹੋਇਆ, ਹੁਣ ਉਸੇ ਗੱਲ ਤੋਂ ਆਪ ਹੀ ਪਛਾਣ ਹੋ ਰਹੇ ਨੇ।
ਕੀ ਤੁਹਾਡਾ ਮੰਨ ਲਓ ਪਹਿਲਾਂ ਰਾਜਨੀਤਿਕ ਮਸਲਾ ਸੀਗਾ, ਅ, ਇਹ ਵੀ ਹੋ ਸਕਦਾ ਕਈ ਵਾਰੀ ਸਰਪੰਚ ਹੀ ਹਾਰ ਗਏ ਹੋਵੇ ਕੋਈ ਬੰਦਾ ਤੇ ਕਿਸੇ ਨੇ, ਅ, ਜਿਹੜਾ ਹੈਗਾ, ਅ, ਅ, ਜਿਹੜੀ ਰਾਜਨੀਤਿਕ ਰੰਜਿਸ਼ ਹੋ ਸਕਦੀ ਹੈ।
ਨਹੀਂ ਨਹੀਂ ਵੀਰੇ,
ਤੇ ਹੁਣ ਜਦੋਂ ਤੁਹਾਡੇ ਪਰਿਵਾਰ ਦੇ ਉੱਪਰ, ਕਿਉਂਕਿ ਉਧਰ ਸਾਹਮਣੇ ਵਾਲੇ ਪਾਸਿਓਂ ਕਹਿੰਦੇ ਵੀ ਜਿਹੜਾ ਹੈ ਇਹਨਾਂ ਨੇ ਸਿਆਸੀ ਪਹੁੰਚ ਦਿਖਾ ਕੇ, ਠੀਕ ਆ, ਉਹਨਾਂ ਦੀਆਂ ਔਰਤਾਂ ਨਾਲ ਮੈਂ ਵੀਡੀਓ ਕੀਤਾ, ਕਹਿੰਦੇ ਸਾਡੀ ਸਿਆਸੀ ਪਹੁੰਚ ਪ- ਅ, ਇਹਨਾਂ ਨੇ ਕਰਕੇ ਲਗਭਗ ਸਾਡੇ ਘਰਾਂ ਦੇ ਅ, ਪੁਲਿਸ ਨੂੰ ਕਹਿ ਕਹਿ ਕੇ ਪੁਲਿਸ ਦੇ ਪ- ਬੰਦੇ ਵੀ ਚੁਕਾ ਤੇ ਸਾਡੀਆਂ ਬੁੜੀਆਂ ਵੀ ਚੁਕਾ ਦਿੱਤੀਆਂ, ਸਾਡੇ ਪ੍ਰਾਈਵੇਟ ਜਿਹੜਾ ਘਰਾਂ ਦਾ ਸਮਾਨ ਵੀ ਬਾਹਰ ਸਿੱਟਤਾ, ਅਸੀਂ ਜਾ ਕੇ ਸਿਵਿਆਂ 'ਚ ਰੋਟੀਆਂ ਪਕਾਈਆਂ। ਇਹਦੇ ਬਾਰੇ ਤਾਂ ਜਿਹੜਾ ਹੈਗਾ ਤੁਸੀਂ ਕੀ ਕਹੋਗੇ?
ਵੀਰੇ
ਤੁਹਾਡੇ ਹਸਬੈਂਡ ਦੇ ਉੱਪਰ ਤੇ ਤੁਹਾਡੇ ਮੰਨ ਲਓ ਜਿਹੜੇ ਹੈਗੇ ਦਿਓਰ ਨੇ ਹਨਾ, ਉਹਨਾਂ ਜੇਠ ਨੇ, ਉਹਨਾਂ ਗਮਦੂਰ ਸਿੰਘ, ਉਹਨਾਂ ਉੱਪਰ ਦੋਵਾਂ ਉੱਪਰ ਹੁਣ ਕਿਹੜੀਆਂ ਕਿਹੜੀਆਂ ਧਾਰਾਂ ਲੱਗੀਆਂ ਹੋਈਆਂ ਨੇ?
ਜੇਠ ਨੇ, ਹਾਂਜੀ, ਉਹਨਾਂ ਤੇ ਇੱਕ ਤਾਂ S C S T act ਲੱਗਿਆ ਹੋਇਆ, ਹਾਂਜੀ, ਤੇ ਇੱਕ ਧਾਰਾ ਤਿੰਨ ਸੌ ਸੱਤ ਲਾਈ ਵੀ ਹੈ।
ਐਕਟ ਲੱਗ ਗਿਆ, ਠੀਕ ਹੈ। ਇਹ ਵੀ ਸਵਾਲ ਪੁੱਛਿਆ ਤੁਹਾਡੀ ਪ੍ਰੈਸ ਕਾਨਫਰੰਸ ਤੋਂ, ਉਹਨਾਂ ਨੇ ਮੈਨੂੰ ਇੱਕ ਪੁੱਛਿਆ, ਉਹ ਕਹਿੰਦੇ ਵੀ ਜੇਕਰ ਹੁਣ ਉਹਨਾਂ ਦੇ ਪਰਿਵਾਰ ਨੂੰ ਇੱਦਾਂ ਦੁੱਖ ਲੱਗਦਾ ਹੈ ਨਾ, ਤੇ ਜਦੋਂ ਸਾਡੇ ਬੱਚੇ ਚੱਕੇ ਜਾ ਰਹੇ ਸੀ, ਸਾਡੀਆਂ ਔਰਤਾਂ ਨੂੰ ਜਿਹੜਾ ਘੜੀਸਿਆ ਜਾ ਰਿਹਾ ਸੀ, ਉਦੋਂ ਗਮਦੂਰ ਦੇ ਜਿਹੜੇ ਪਰਿਵਾਰ ਦੀਆਂ ਜਿਹੜੀਆਂ ਔਰਤਾਂ ਨੇ ਹਾਂ ਜਿਹੜਾ ਹੈਗਾ ਹਾਅ ਦਾ ਨਾਅਰਾ ਕਿਉਂ ਨਹੀਂ ਮਾਰਿਆ? ਉਹ ਕ- ਉਹਨਾਂ ਨਹੀਂ, ਇਹ ਤੁਹਾਡੇ ਉੱਪਰ ਜਿਹੜਾ, ਕਿਉਂਕਿ ਗਮਦੂਰ ਸਿੰਘ ਦੇ ਪਰਿਵਾਰ ਦੇ ਉੱਪਰ ਕਿੰਨੇ ਪਰਚੇ ਦਰਜ ਆ ਲੁੱਟਾਂ ਖੋਹਾਂ ਦੇ ਜਾਂ ਜਾਂ- ਜਾਂ ਫਾਇਰਿੰਗ ਦੇ ਤੋਂ ਪਹਿਲਾਂ?
ਵੀ ਗੱਲ ਕਲੀਅਰ ਹੋ ਗਈ। ਹੁਣ ਤੁਸੀਂ ਆਪ ਸੋਚ ਲਓ ਵੀ ਉਹਨਾਂ ਨੇ ਕਿਉਂ ਇਹ ਕੀਤਾ।
ਨਹੀਂ, ਕੀ ਕੀ ਤੁਹਾਡਾ ਮੰਨ ਲਓ ਪਹਿਲਾਂ ਰਾਜਨੀਤਿਕ ਮਸਲਾ ਸੀਗਾ, ਅ, ਇਹ ਵੀ ਹੋ ਸਕਦਾ ਕਈ ਵਾਰੀ ਸਰਪੰਚ ਹੀ ਹਾਰ ਗਏ ਹੋਵੇ ਕੋਈ ਬੰਦਾ।
ਕਰ ਰਹੇ ਆ ਉਹ ਵੀ ਇਹਨਾਂ ਦੇ ਉਹ ਫੈਰ ਵੱਜੇ ਜਾਂ ਆ ਹੋਇਆ, ਉਹ ਇੰਨੇ ਦਿਨਾਂ ਬਾਅਦ ਤਾਂ ਕੋਈ ਵੀ ਇਹ ਚੀਜ਼ਾਂ ਨਹੀਂ ਹੋ ਸਕਦੀਆਂ।
ਜਿਸ ਤਰ੍ਹਾਂ ਅੱਜ ਤੁਹਾਡੇ ਅ, ਹੱਕ ਦੇ ਵਿੱਚ ਜਥੇਬੰਦੀਆਂ ਗਾ, ਤੁਹਾਡੇ ਪਿੰਡ ਦੇ ਵਿੱਚ ਇਕੱਠ ਵੀ ਹੋਇਆ, ਠੀਕ ਆ, ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੋਊ? ਸਤਿ ਸ਼੍ਰੀ ਅਕਾਲ ਦੋਸਤੋ, ਅ, ਮੈਂ gurpreet kotli ਇਸ ਵਕਤ ਮੌਜੂਦ ਹਾਂ ਚੰਦਭਾਨ ਵਿਖੇ। ਚੰਦਭਾਨ ਵਿਖੇ ਜਿਹੜਾ ਗਮਦੂਰ ਸਿੰਘ ਦੇ ਉੱਪਰ ਜਿਹੜਾ ਹੈਗਾ ਐਸਸੀ ਭਾਈਚਾਰੇ ਦੇ ਸਰਪੰਚ ਵੱਲੋਂ ਲਗਾਤਾਰ ਇਹ ਇਲਜ਼ਾਮ ਲਗਾਏ ਗਏ ਕਿ ਉਹ ਇੱਕ ਧਨਾੜ ਵਿਅਕਤੀ ਆ ਜਿਹਨੇ ਨੇ ਸਾਡੇ ਦੇ ਉੱਪਰ ਫਾਇਰਿੰਗ ਕੀਤੀ ਆ। ਮੇਰੇ ਨਾਲ ਗਮਦੂਰ ਸਿੰਘ ਦੇ ਪਰਿਵਾਰ ਚੋਂ ਉਹਨਾਂ ਦੀ ਭਰਜਾਈ ਨੇ, ਇਹਨਾਂ ਨੇ ਪਹਿਲਾਂ ਵੀ ਪ੍ਰੈਸ ਕਾਨਫਰੰਸ ਕੀਤੀ ਸੀ, ਉਹ ਮੇਰੇ ਨਾਲ ਨੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਵੀਰੇ।
ਅ, ਤੁਹਾਡਾ ਸ਼ੁਭ ਨਾਮ ਕੀ ਆ? ਤੇ ਹਾਂਜੀ
ਹਾਂਜੀ ਵੀਰੇ, ਮੇਰਾ ਸ਼ੁਭ ਨਾਮ ਕਮਲਜੀਤ ਕੌਰ ਬਰਾੜ ਹੈ ਤੇ ਮੇਰੇ ਪਤੀ ਦਾ ਨਾਮ ਹਰਵਿੰਦਰ ਸਿੰਘ ਬਰਾੜ ਹੈ ਜੀ, ਤੇ ਮੈਂ ਗਮਦੂਰ ਸਿੰਘ ਦੀ ਭਰਜਾਈ ਹਾਂ।
ਜੀ ਜੀ। ਆ ਗਮਦੂਰ ਸਿੰਘ ਦੇ ਉੱਪਰ ਅਤੇ ਤੁਹਾਡੇ ਅ, ਜਿਹੜੇ ਹੈਗੇ ਆ ਮੰਨ ਲਓ ਅ, ਅ, ਪਤੀ ਦੇ ਉੱਪਰ ਹੈ ਨਾ, ਉਹਨਾਂ ਨੇ ਇਲਜ਼ਾਮ ਲਾਇਆ ਕਿ ਤੁਸੀਂ ਫਾਇਰਿੰਗ ਕੀਤੀ ਆ ਪੁਲਿਸ ਦੀ ਮੌਜੂਦਗੀ ਦੇ ਵਿੱਚ ਅ, ਲਗਭਗ ਸੌ ਤੋਂ ਜ਼ਿਆਦਾ ਅ, ਲੋਕਾਂ ਦੇ ਉੱਪਰ, ਇਹਦੇ ਬਾਰੇ ਕੀ ਕਹਿਣਾ ਚਾਹਾਂਗੇ?
ਹਾਂਜੀ ਜੀ। ਵੀਰੇ, ਇਹ ਤਾਂ ਹੁਣ ਸਾਰਿਆਂ ਦੇ ਸਾਹਮਣੇ ਹੀ ਹੈ, ਜਿਹੜੀ ਫਾਇਰਿੰਗ ਹੋਈ ਆ ਉਹ ਉਦੋਂ ਹੀ ਨਹੀਂ ਹੋਈਗੀ। ਪਹਿਲਾਂ ਸੁਬਾਹ ਜਿਹੜੇ ਉਹ ਸਾਰੇ ਬੰਦੇ ਸੀਗੇ ਮਾਰਨਿੰਗ ਟਾਈਮ ਤੇ ਘਰੇ ਆ ਚੁੱਕੇ ਸੀਗੇ ਪਹਿਲੋਂ,
ਤੁਹਾਡੇ ਘਰੇ ਘਰੇ ਘਰ ਤੱਕ ਆ ਗਏ?
ਆਪਣੀ ਗੇਟ ਮੇਨ ਗੇਟ ਤੇ ਆ ਚੁੱਕੇ ਸੀਗੇ। ਉੱਥੇ ਬਾਹਰ ਗਾਲੀ ਗਲੋਚ ਹੋਈ ਜਾਂਦਾ ਸੀਗਾ, ਕੁਛ ਉੱਚੀ ਨਾਅਰੇ ਵਗੈਰਾ ਲਾਈ ਜਾਂਦੇ ਸੀਗੇ, ਬੋਲੀ ਜਾਂਦੇ ਸੀਗੇ।
ਜੀ
ਤੇ ਮੇਰੇ ਪਤੀ ਉਸ ਟਾਈਮ ਉਹਨਾਂ ਤੋਂ ਇਹੀ ਪੁੱਛਣ ਗਏ ਸੀ, ਉਹਨਾਂ ਨੇ ਆਖਿਆ ਵੀ ਹੈ, ਉਹਨਾਂ ਨੇ ਇਹ ਗੱਲ ਆਖੀ ਵੀ ਹੈ ਵੀ ਤੁਹਾਨੂੰ ਕੀ ਪ੍ਰੋਬਲਮ ਹੈਗੀ ਹੈ।
ਜੀ
ਤੇ ਇਹ ਗੱਲ ਜਦੋਂ ਉਹ ਕਰ ਹੀ ਰਹੇ ਆ ਤੇ ਉੱਥੇ ਹੱਥਾ ਪਾਈ ਦੂਜੇ ਜਣੇ ਕਰਨ ਲੱਗ ਪਏ, ਕਿਉਂਕਿ ਦੋ ਜਣਿਆਂ ਦਾ ਹੀ ਉਹਨਾਂ ਨੇ, ਦੋਆਂ ਤਿੰਨਾਂ ਦਾ ਹੀ ਉਹਨਾਂ ਨੇ ਨਾਂ ਲਿਆ ਸੀ, ਕੋਈ ਹੋਰ ਬਾਹਲਾ ਉੱਥੇ ਐ ਨਹੀਂ ਸੀ ਕਿ ਆਪਾਂ ਲੜਾਈ ਕਰਨ ਵਾਸਤੇ ਹੀ ਉੱਥੇ ਬੈਠੇ ਸੀਗੇ।
ਜੀ।
ਤੇ ਉਹਨਾਂ ਨੇ ਜਾ ਕੇ ਪੁੱਛਿਆ ਹੀ ਹੈ ਉਸ ਜਦੋਂ ਸਾਰੇ ਜਣੇ ਇੱਕ ਦੂਜੇ ਦੇ ਗਲ ਪੈਣ ਲੱਗ ਪਏ ਇੰਨੀ ਭੀੜ ਦਾ, ਹੁਣ ਤੁਸੀਂ ਵੀ ਇਹ ਸਮਝਦਾਰ ਹੋ ਵੀ ਇੰਨੀ ਭੀੜ ਦਾ ਕੋਈ ਵੀ ਮੁਕਾਬਲਾ ਇਕੱਲਾ ਬੰਦਾ ਨਹੀਂ ਕਰ ਸਕਦਾ ਹੈਗਾ ਉਸ ਟਾਈਮ।
ਮਤਲਬ ਕਿ ਇਹ ਤੁਹਾਡੇ ਘਰ ਦੇ ਅੱਗੇ ਹੀ ਕਿਉਂ ਸਾਰੇ ਇਕੱਠੇ ਹੋਏ ਸੀਗੇ?
ਉਹੀ ਤਾਂ ਸਾਨੂੰ ਸਮਝ ਨਹੀਂ ਆ ਰਹੀ। ਨਾਲੇ ਸਾਡਾ ਕੋਈ ਨਾਲੀ ਦਾ ਨਿਕਾਸ ਹੀ ਨਹੀਂ ਉੱਧਰ, ਉਹ ਗਮਦੂਰ ਵੀਰ ਜੀ ਕੀ ਨਾਲੀ ਦਾ, ਉਹ ਵੀ ਉਹਨਾਂ ਦੀ ਰਸੋਈ ਦਾ ਪਾਣੀ ਪੈਂਦਾ, ਹੋਰ ਕੋਈ ਪਾਣੀ ਉਹਨਾਂ ਦਾ ਵੀ ਕੋਈ ਬਾਹਲਾ ਪੈਂਦਾ ਨਹੀਂ ਉੱਧਰ ਪਾਣੀ। ਸਾਡੇ ਕੋਲੇ ਉਹ ਜਿਹੜੇ ਪਰਿਵਾਰ ਸੀਗੇ, ਚਾਰ ਪੰਜ ਐਸੀ ਪਰਿਵਾਰ ਹੀ ਸੀਗੇ, ਉਹ ਸਾਡੇ ਕੋਲੇ ਦੋ ਤਿੰਨ ਵਾਰੀ ਆ ਗਏ ਸੀਗੇ ਵੀ ਤੁਸੀਂ ਇਸ ਗੱਲ ਨੂੰ ਨਾ ਵੀ ਇਸ ਮਸਲੇ ਨੂੰ ਮਾੜਾ ਜਿਹਾ ਸਾਡੇ ਨੂੰ ਸੁਲਝਾਓ ਵੀ ਸਾਡਾ ਪਾਣੀ ਨਹੀਂ ਪੈਣ ਦਿੱਤਾ ਜਾਂਦਾ ਉੱਧਰ।
ਜੀ।
ਬਸ ਇਹੀ ਗੱਲ ਸੀਗੀ, ਕਿਉਂਕਿ ਵੀਰ ਜੀ ਉਹਨਾਂ ਨੂੰ ਜਾ ਕੇ ਆਖ ਕੇ ਆਏ ਸੀਗੇ, ਉਹਨਾਂ ਨਾਲ ਉਹਨਾਂ ਦੀ ਗੱਲ ਹੋਈ ਸੀ। ਸਾਡੇ ਪਰਿਵਾਰ ਨੂੰ ਤਾਂ ਐ ਊਂ ਟਾਰਗੇਟ ਹੀ ਕੀਤਾ ਗਿਆ ਇਸ ਵਾਸਤੇ ਜੀ।
ਇਹ ਕੀ ਕਾਰਨ ਲੱਗਦਾ ਵੀ ਤੁਹਾਡੇ ਪਰਿਵਾਰ ਨੂੰ ਕਿਉਂ ਟਾਰਗੇਟ ਕੀਤਾ ਗਿਆ?
ਉਹ ਤਾਂ ਹੁਣ ਉਹੀ ਦੱਸ ਸਕਦੇ ਜੀ ਵੀ ਉਹਨਾਂ ਨੇ ਕਿਉਂ ਐਂ ਕੀਤਾ, ਕਿਉਂਕਿ ਕੋਈ ਨਾਲੀਆਂ ਦਾ ਮੁੱਦਾ ਸਾਡਾ ਤਾਂ ਹੈ ਹੀ ਨਹੀਂ ਸੀਗਾ ਉੱਧਰ, ਕੋਈ ਪਾਣੀ ਪੈਂਦਾ ਨਹੀਂ ਸੀਗਾ।
ਜੀ
ਸਾਡੇ ਗੇਟ 'ਚ ਆ ਕੇ ਜਦੋਂ ਵੀਡੀਓ ਬਣਾਉਣ ਲੱਗ ਪਏ, ਆਪਾਂ ਕਦੇ ਕਿਸੇ ਦੇ ਘਰ 'ਚ ਉਹਨਾਂ ਦੀ ਪਰਮਿਸ਼ਨ ਤੋਂ ਬਿਨਾਂ ਕੋਈ ਵੀਡੀਓ ਬਣਾ ਨਹੀਂ ਸਕਦੇ ਗੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ। ਪਰ ਉਹ ਆ ਕੇ ਵੀਡੀਓ ਬਣਾ ਰਹੇ ਨੇ ਸਾਰਿਆਂ ਦੀ। ਹੁਣ ਅਸੀਂ ਉਹਨਾਂ ਦੀਆਂ ਸਾਨੂੰ ਕਈਆਂ ਨੇ ਪੁੱਛਿਆ ਵੀ ਹੈ ਤੁਸੀਂ ਕਮੈਂਟਾਂ 'ਚ ਵੀ ਤੁਸੀਂ ਉਹਨਾਂ ਦੀ ਵੀਡੀਓ ਨਹੀਂ ਵਾਇਰਲ ਕਰ ਰਹੇ। ਸਾਨੂੰ ਪਹਿਲਾਂ ਐਂ ਸੀ ਵੀ ਸਾਡੇ ਪਿੰਡ ਦਾ ਹੀ ਮਸਲਾ ਹੈ, ਕਿਉਂ ਇਹਨੂੰ ਉਛਾਲਿਆ ਜਾਵੇ, ਕਿਉਂ ਸਾਰੇ ਬੱਚੇ ਜਿਹੜੇ ਉਹਨਾਂ ਦੇ ਨਾਲ ਆਏ ਆ, ਉਹ ਕੋਈ ਮੈਨੂੰ ਤਾਂ ਲੱਗਦਾ ਉਹ ਵੀਡੀਓ ਦੇ ਸ਼ੌਂਕ 'ਚ ਹੀ ਆਏ ਆ, ਕੋਈ ਉਹਨਾਂ ਨੂੰ ਪਤਾ ਨਹੀਂ ਸੀ ਉਹਨਾਂ ਨੂੰ ਵੀ ਇਸ ਗੱਲ ਦਾ ਵੀ ਆਹ ਕੁਛ ਹੋਣ ਵਾਲਾ ਉੱਥੇ, ਵੀ ਸਰਪੰਚ ਦੀ ਜਾਂ ਕਿਸੇ ਦੀ ਕੀ ਮਨਸ਼ਾ ਹੈਗੀ ਆ।
ਜੀ।
ਤੇ ਉਹ ਸਾਨੂੰ ਐ ਸੀ ਵੀ ਉਹ ਬੱਚਿਆਂ ਦੇ ਚਿਹਰੇ ਸਾਰਿਆਂ ਦੇ ਸਾਹਮਣੇ ਆਉਣਗੇ ਵੀ ਨਾ ਅਸੀਂ ਉਹਨਾਂ ਟਾਈਮ ਅਸੀਂ ਚੁੱਪ ਹੀ ਰਹੇ ਵੀ ਜਿੰਨ ਕਿੰਨਾ ਕੁਛ ਮੀਡੀਆ ਤੇ ਸਾਡੇ ਬਾਰੇ ਵੀ ਬੋਲਿਆ ਗਿਆ ਵੀ ਇਹ ਜਾਣਬੁੱਝ ਕੇ ਐਂ ਕਰ ਰਹੇ ਆ, ਜੋ ਕਰ ਰਹੇ ਆ, ਸਾਡਾ ਅਕਸ ਪੂਰਾ ਖਰਾਬ ਕੀਤਾ ਗਿਆ। ਤਰਨਾਟ ਲੋਕ ਨੇ ਜਾਂ ਇਹ ਬੇਈਮਾਨ ਹੈ, ਜੋ ਕੁਛ ਵੀ ਬੋਲਿਆ ਗਿਆ ਸਾਡੇ ਪਰਿਵਾਰ ਬਾਰੇ। ਅਸੀਂ ਫਿਰ ਵੀ ਸਾਰੇ ਚੁੱਪ ਸੀਗੇ ਵੀ ਚਲੋ ਕੋਈ ਨਹੀਂ, ਇਹ ਹੌਲੀ ਹੌਲੀ ਆਪੇ ਮਸਲਾ ਹੱਲ ਹੋ ਜਾਊਗਾ। ਪਰ ਉਹ ਇੰਨਾ ਕੁ ਹਾਈ ਲੈਵਲ ਤੇ ਉਸ ਗੱਲ ਨੂੰ ਪਹੁੰਚਾਇਆ ਗਿਆ।
ਨਹੀਂ, ਤੁਹਾਡੇ ਉੱਪਰ ਜਿਹੜਾ, ਕਿਉਂਕਿ ਗਮਦੂਰ ਸਿੰਘ ਦੇ ਪਰਿਵਾਰ ਦੇ ਉੱਪਰ ਕਿੰਨੇ ਪਰਚੇ ਦਰਜ ਆ ਲੁੱਟਾਂ ਖੋਹਾਂ ਦੇ ਜਾਂ ਜਾਂ ਫਾਇਰਿੰਗ ਦੇ ਤੋਂ ਪਹਿਲਾਂ?
ਵੀਰੇ ਉਦੋਂ ਪਹਿਲੋਂ ਤਾਂ ਨਾ ਕਿਸੇ ਤੇ ਕੋਈ ਪਰਚਾ ਦਰਜ ਹੈ ਨਾ ਕੋਈ, ਇਹ ਪਹਿਲਾ ਹੀ ਸਰਪੰਚ ਹੈਗਾ ਮੈਨੂੰ ਲੱਗਦਾ ਵੀ ਜਿਹਨੇ ਇਹ ਗੱਲ ਆਪਦੇ ਮੂੰਹੋਂ ਬਣਾ ਕੇ ਵੀ ਇਹ ਤਰਨਾਟ ਲੋਕ ਹੈ, ਉਹ ਐ ਆ, ਉਹ ਜੋ ਹੈ, ਇਹ ਉਹਨਾਂ ਵੱਲੋਂ ਆਪ ਹੀ ਬਣਾਇਆ ਗਿਆ। ਪਹਿਲੋਂ ਉਹਨਾਂ ਨੇ ਐਸਸੀ ਦਾ ਕਾਰਡ ਖੇਡਿਆ ਵਾ, ਹੁਣ ਉਸੇ ਗੱਲ ਤੋਂ ਆਪ ਹੀ ਪਛਾਣ ਹੋ ਰਹੇ ਨੇ।
ਪਹਿਲੋਂ ਇਹ ਵੇਖ ਲਓ ਮੁੱਦਾ ਇਸ ਗੱਲ ਤੇ ਪਹਿਲੋਂ ਉਹਨਾਂ ਨੇ ਆਖਿਆ ਵੀ ਗੰਦੇ ਪਾਣੀ ਜਿਹੜਾ ਹੈਗਾ ਉਹ ਉਹ ਸਾਫ਼ ਪਾਈਪਾਂ 'ਚ ਪਾਇਆ ਜਾਂਦਾ ਵੀ ਉਹਨਾਂ ਦਾ ਜਿਹੜਾ ਗੰਦਾ ਪਾਣੀ ਉਹ ਸਾਡੇ ਪੀਣ ਵਾਲੀਆਂ ਪਾਈਪਾਂ 'ਚ।
ਜੀ
ਹੁਣ ਉਹ ਵੀ ਕਲੀਅਰ ਹੋ ਗਈ ਗੱਲ। ਫਿਰ ਉਹਨਾਂ ਨੇ ਦੂਜਾ ਐਸਸੀ ਦਾ ਕਾਰਡ ਖੇਡਿਆ, ਫਿਰ ਉਹ ਵੀ ਗੱਲ ਕਲੀਅਰ ਹੋ ਗਈ।
ਜੀ।
ਹੁਣ ਤੁਸੀਂ ਆਪ ਸੋਚ ਲਓ ਵੀ ਉਹਨਾਂ ਨੇ ਕਿਉਂ ਇਹ ਕੀਤਾ।
ਨਹੀਂ, ਕੀ ਕੀ ਤੁਹਾਡਾ ਮੰਨ ਲਓ ਪਹਿਲਾਂ ਰਾਜਨੀਤਿਕ ਮਸਲਾ ਸੀਗਾ, ਇਹ ਵੀ ਹੋ ਸਕਦਾ ਕਈ ਵਾਰੀ ਸਰਪੰਚੀ ਹਾਰ ਗਏ ਹੋਵੇ ਕੋਈ ਬੰਦਾ ਤੇ ਕਿਸੇ ਨੇ ਜਿਹੜਾ ਹੈਗਾ ਜਿਹੜੀ ਰਾਜਨੀਤਿਕ ਰੰਜਿਸ਼ ਹੋ ਸਕਦੀ ਹੈ।
ਨਹੀਂ ਨਹੀਂ ਵੀਰੇ, ਰਾਜਨੀਤਿਕ ਰੰਜਿਸ਼ ਆਪਾਂ ਨਹੀਂ ਇਸ ਗੱਲ ਨੂੰ ਕਹਿ ਸਕਦੇ, ਕਿਉਂਕਿ ਆਪਾਂ ਨੂੰ ਕਿਸੇ ਨੂੰ ਉਸ ਗੱਲ ਦਾ ਪਤਾ ਹੀ ਨਹੀਂ ਸੀਗਾ। ਨਹੀਂ ਤਾਂ ਘਰੇ ਹੋਰ ਵੀ ਬੰਦੇ ਹੁੰਦੇ ਉਸ ਟਾਈਮ, ਜੇ ਕੋਈ ਆਪਾਂ ਨੂੰ ਐ ਹੁੰਦਾ ਵੀ ਕੋਈ ਆਪਣੇ ਘਰੇ ਹਮਲਾ
ਮਤਲਬ ਤੁਹਾਡਾ ਕਹਿਣਾ, ਇਹਨਾਂ ਦਾ ਕਹਿਣਾ ਕਿ ਅਸੀਂ ਸਰਪੰਚ, ਤੁਸੀਂ ਪਰਿਵਾਰ ਦੇ ਖੁਦ ਇਕੱਲੇ ਪਰਿਵਾਰਕ ਮੈਂਬਰ ਮੌਜੂਦ ਸੀ ਜਦੋਂ ਤੁਹਾਡੇ ਉੱਤੇ ਸੌ ਡੇਢ ਸੌ ਜਿਹੜਾ ਹੈਗਾ ਲੋਕ ਤੁਹਾਡੇ ਬਾਹਰ ਮੂਹਰੇ ਵੀਡੀਓ ਬਣਾਉਣ ਆ ਜਾਂਦੇ ਆ, ਹਨਾ?
ਆ ਗਏ। ਹਾਂਜੀ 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 ਹਾਂਜੀ।
ਤੇ ਉਹ ਤੋਂ ਬਾਅਦ ਤੁਹਾਡੇ ਪਰਿਵਾਰ ਵੱਲੋਂ ਜਿਹੜੀਆਂ ਹੁਣ ਵੀਡੀਓ ਦਿੱਤੀਆਂ, ਜਿਹੜੇ ਗੜਾਸੇ ਤਿੱਖੇ ਕਰੀ ਜਾਂਦੇ ਆ, ਗਾਣੇ ਲਾਈ ਜਾਂਦੇ ਆ, ਉਹ ਤੁਹਾਡੇ ਬਾਹਰ ਅੱਗੇ ਆ ਸਾਰੀਆਂ ਵੀਡੀਓ ਇਹ?
ਇਹ ਬਾਹਰ ਅੱਗੇ ਨਹੀਂ ਵੀਰੇ, ਇਹ ਜਦੋਂ ਧਰਨਾ ਲੱਗ ਚੁੱਕਿਆ ਸੀਗਾ ਉਦੋਂ ਉਹਨਾਂ ਨੇ ਇਹ ਸਮਾਨ ਉਦੋਂ ਹੀ ਇਕੱਠਾ ਕੁੱਠਾ ਕੀਤਾ ਸੀਗਾ। ਇਹ ਵੀਡੀਓ ਤਾਂ ਸਾਡੇ ਕੋਲ ਪਹੁੰਚ ਚੁੱਕੀਆਂ ਸੀਗੀਆਂ, ਅਸੀਂ ਪ੍ਰੈਸ ਨੂੰ ਪਰ ਇਹ ਦਿੱਤੀਆਂ ਨਹੀਂ ਹੈ, ਕਿਉਂਕਿ ਸਾਡੇ ਐ ਹੈਗਾ ਪਿੰਡ ਦੇ ਬੱਚਿਆਂ ਦਾ ਉਹਦੇ 'ਚ।
ਤੁਹਾਨੂੰ ਲੱਗਦਾ ਸੀ ਵੀ ਉਹਨਾਂ ਦਾ ਕੈਰੀਅਰ ਖਰਾਬ ਹੋ ਜਾਊਗਾ ਉਹਨਾਂ ਦਾ ਸਮਾਂ?
ਜ਼ਰੂਰ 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 ਜੀ।
ਤੇ ਹੁਣ ਜਦੋਂ ਤੁਹਾਡੇ ਪਰਿਵਾਰ ਦੇ ਉੱਪਰ, ਕਿਉਂਕਿ ਉਧਰ ਸਾਹਮਣੇ ਵਾਲੇ ਪਾਸਿਓਂ ਕਹਿੰਦੇ ਵੀ ਜਿਹੜਾ ਹੈ ਇਹਨਾਂ ਨੇ ਸਿਆਸੀ ਪਹੁੰਚ ਦਿਖਾ ਕੇ, ਠੀਕ ਆ, ਉਹਨਾਂ ਦੀਆਂ ਔਰਤਾਂ ਨਾਲ ਮੈਂ ਵੀਡੀਓ ਕੀਤਾ, ਕਹਿੰਦੇ ਸਾਡੀ ਸਿਆਸੀ ਪਹੁੰਚ ਇਹਨਾਂ ਨੇ ਕਰਕੇ ਲਗਭਗ ਸਾਡੇ ਘਰਾਂ ਦੇ ਪੁਲਿਸ ਨੂੰ ਕਹਿ ਕਹਿ ਕੇ ਪੁਲਿਸ ਦੇ ਬੰਦੇ ਵੀ ਚੁਕਾ ਤੇ ਸਾਡੀਆਂ ਬੁੜੀਆਂ ਵੀ ਚੁਕਾ ਦਿੱਤੀਆਂ, ਸਾਡੇ ਪ੍ਰਾਈਵੇਟ ਜਿਹੜਾ ਘਰਾਂ ਦਾ ਸਮਾਨ ਵੀ ਬਾਹਰ ਸਿੱਟਤਾ, ਅਸੀਂ ਜਾ ਕੇ ਸਿਵਿਆਂ 'ਚ ਰੋਟੀਆਂ ਪਕਾਈਆਂ। ਇਹਦੇ ਬਾਰੇ ਤਾਂ ਜਿਹੜਾ ਹੈਗਾ ਤੁਸੀਂ ਕੀ ਕਹੋਗੇ?
ਵੀਰੇ ਮੇਰੀ ਗੱਲ ਸੁਣੋ, ਜੇ ਸਾਡਾ ਕੋਈ ਐ ਹੁੰਦਾ ਵੀ ਸਾਡਾ ਕੋਈ ਇੱਥੇ ਸੁਣਵਾਈ ਹੁੰਦੀ ਤਾਂ ਪਹਿਲਾਂ ਤਾਂ ਸਾਡੇ ਤੇ S C S T act ਨਹੀਂ ਸੀ ਲੱਗਣਾਗਾ ਉਹ, ਕਿਉਂਕਿ ਉਹਦਾ ਤਾਂ ਇਹਦੇ 'ਚ ਹੁਣ ਤੁਹਾਨੂੰ ਸਾਰਿਆਂ ਨੂੰ ਕਲੀਅਰ ਹੀ ਹੋ ਚੁੱਕਿਆ ਵੀ ਉਹ ਇਸ ਜਿਹੜਾ ਇਹ ਮੁੱਦਾ ਬਣਾਇਆ ਗਿਆ ਸੀਗਾ ਉਹਦੇ ਸਾਡੇ ਤੇ ਨਹੀਂ ਪਰਚੇ ਨਹੀਂ ਸੀ ਦਰਜ ਹੋਣੇਗੇ ਵੀਰੇ।
ਜੀ। ਹੂੰ।
ਵੀ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦੀ ਹਾਂ ਵੀ ਨਾ ਤਾਂ ਸਾਡੀ ਕੋਈ ਆਪਦੀ ਮਨਸ਼ਾ ਸੀਗੀ ਵੀ ਅਸੀਂ ਕੋਈ ਇਹ ਖੇਡ।
ਤੇ ਪੁਲਿਸ ਨੇ ਇੰਨੇ ਬੰਦੇ ਕੁੱਟੇ ਕਿਉਂ ਤੁਹਾਡੇ ਪਿੰਡ ਦੇ ਵਿੱਚ ਲਗਭਗ?
ਪੁਲਿਸ ਪੁਲਿਸ ਨੇ ਤਾਂ, ਮੇਰੀ ਗੱਲ ਸੁਣੋ ਜੀ, ਪੁਲਿਸ ਨੂੰ ਜਦੋਂ ਆਪ ਦੇ ਤੁਸੀਂ ਉਹ ਵੀਡੀਓ ਕੱਢ ਕੇ ਵੇਖ ਲਓ, ਤੁਸੀਂ ਪੁਰਾਣੀਆਂ ਵੀਡੀਓ ਕੱਢ ਕੇ ਦੇਖੋ, ਪੁਲਿਸ ਨੂੰ ਸਾਰੀ ਨੂੰ ਕੁੱਟਿਆ ਜਾ ਚੁੱਕਿਆ ਸੀਗਾ ਤੇ ਆਪਣੇ ਗੇਟ ਦੇ ਉਹ ਸੀਸੀਟੀਵੀ ਕੈਮਰਿਆਂ ਦੀ ਵੀਡੀਓ ਵੀ ਉਹਨਾਂ ਨੇ ਵਿੱਚ ਉੱਥੇ ਉਹਨਾਂ ਨੇ ਪਾਈ ਵੀ ਹੈ।
ਜੀ।
ਤੁਸੀਂ ਆਪ ਦੇਖ ਲਓ ਵੀ ਬੰਦੇ ਇੰਨੀ ਵਾਟੋ ਚੱਲ ਕੇ ਆਪਣੇ ਘਰ ਤੱਕ ਆਏ। ਆਪਾਂ ਚੱਲ ਕੇ ਉਹਨਾਂ ਦੇ ਉਸ ਪਾਸੇ ਨਹੀਂ ਗਏ ਜਿੱਧਰ ਧਰਨਾ ਲੱਗਿਆ ਸੀਗਾ, ਉਹ ਬੰਦੇ ਚੱਲ ਕੇ ਆਪਣੇ ਆਲੇ ਪਾਸੇ ਆਏ। ਜਦੋਂ ਜਮਾਂ ਇਹ ਗੱਲ ਹੋ ਗਈ ਹੈ ਵੀ ਐਸ ਐਚ ਓ ਸਾਹਿਬ ਵੀ ਆਖੀ ਜਾਂਦੇ ਹੈ ਵੀ ਤੁਸੀਂ ਤੁਹਾਡੇ ਹੁਣ ਘਰਾਂ ਤੇ ਹਮਲਾ ਹੋਊਗਾ, ਤੁਹਾਡੇ ਘਰਾਂ ਤੇ ਹਮਲਾ ਹੋਊਗਾ, ਤੇ ਫਿਰ
ਫਿਰ ਅੰਤ ਤੇ ਤੁਸੀਂ ਮੰਨ ਲਓ ਆਪਦੀ ਪ੍ਰੋਟੈਕਸ਼ਨ ਵਾਸਤੇ ਫਾਇਰਿੰਗ ਕੀਤੀ ਹੈ।
ਜਮਾਂ ਐਂਡ ਐਂਡ ਤੇ ਜਦੋਂ ਜਮਾਂ ਐਂਡ ਸੀ।
ਇਹ ਇਹ ਫਾਇਰ ਕਿਸੇ ਤੇ ਵੱਜਿਆ ਵੀ, ਇਹ ਤਾਂ ਹਵਾਈ ਫਾਇਰਿੰਗ ਸੀ ਇਹ?
ਨਹੀਂ, ਇਹ ਹਵਾਈ ਫਾਇਰਿੰਗ ਸੀਗੀ। ਐਡਾ ਕੋਈ ਬੇਵਕੂਫ ਨਹੀਂ ਹੁੰਦਾ ਗਾ ਵੀ ਕੋਈ ਆਪਦੇ ਪਿੰਡ ਦੀ ਲੋਕਾਂ ਨੂੰ ਕੋਈ ਮਾਰਨ ਲੱਗ ਜਾਊਗਾ।
ਕੋਈ ਬੰਦਾ ਐਡਮਿਟ ਨਹੀਂ ਕਰ। ਮਤਲਬ ਤੁਸੀਂ ਕਹਿਣਾ ਜਿਹੜੇ ਉਹ ਮੰਨ ਲਓ ਪੁਲਿਸ ਨੇ ਆਪਦੀ ਕਾਰਵਾਈ ਕੀਤੀ ਹੈ, ਜਦੋਂ ਪੁਲਿਸ ਦੇ ਉੱਤੇ ਮੰਨ ਲਓ ਲਾਠੀ, ਮੰਨ ਲਓ ਪੁਲਿਸ ਦੇ ਉੱਤੇ ਹਮਲਾ ਹੋਇਆ, ਪੁਲਿਸ ਨੇ ਉਹ ਉਹਦੇ ਇਵਜ ਦੇ ਵਿੱਚ ਜਿਹੜੇ ਜਿਹੜਾ ਘਰਾਂ ਦੇ ਵਿੱਚੋਂ ਜਿਹੜੇ ਪੰਤਾਲੀ ਤੋਂ ਨੱਬੇ ਬੰਦੇ ਜਿਹੜੇ ਹੈਗੇ ਗ੍ਰਿਫਤਾਰ ਕੀਤੇ
ਉਹ ਤਾਂ ਉਹ ਤਾਂ ਉਹਨਾਂ ਦੇ ਕਹਿਣ ਤੇ, ਕਿਉਂਕਿ ਸਾਡਾ ਤਾਂ ਸਾਰਾ ਪਰਿਵਾਰ ਹੀ ਐਂ ਹੋ ਗਿਆ ਸੀਗਾ ਵੀ ਇਹ ਮਸਲਾ ਕੀ ਹੋ ਗਿਆ, ਸਾਰਾ ਸਾਡਾ ਪਰਿਵਾਰ ਸਾਡੇ ਘਰੇ ਹੀ ਸੀਗਾ, ਜਿੰਨੇ ਵੀ ਸਾਡੇ ਪਰਿਵਾਰ ਦੇ ਮੈਂਬਰ ਸੀਗੇ ਸਾਰੇ ਘਰੇ ਹੀ ਸੀਗੇ।
ਜੀ।
ਸਾਡੇ ਪੁਲਿਸ ਦੇ ਨਾਲ ਕਹਿੰਦੇ ਆ ਵੀ ਬੰਦੇ ਚੁਕਾਉਣਗੇ ਐਡਾ,
ਹਾਂ, ਤਾਂ ਇਹ ਵੀ ਤੁਹਾਡੇ ਤੇ ਇਲਜ਼ਾਮ ਆ ਕਿ ਤੁਹਾਡੇ ਜਿਹੜੇ ਬੰਦਿਆਂ ਨੇ ਨਾਲ ਪੁਲਿਸ ਨੇ ਕੋਲੇ ਖੜ ਖੜ ਕੇ ਕਟਾਏ ਆ
ਇਹ ਇਹ ਤਾਂ ਸਾਰਾ ਸਾਰਾ ਇਹ ਤਾਂ ਮੈਨੂੰ ਲੱਗਦਾ ਉਹਨਾਂ ਨੂੰ ਆਪਦੀ ਕੋਈ ਵੀਡੀਓ ਪੇਸ਼ ਕਰ ਦੇਣ ਵੀ ਸਾਡੇ ਕੋਈ ਬੰਦਾ ਉਹਨਾਂ ਦੇ ਗਿਆ। ਹਾਂ, ਜਦੋਂ ਪੁਲਿਸ ਨੇ ਵੀਡੀਓ ਦੇਖ ਕੇ ਆਪਦੀ ਸ਼ਨਾਖਤ ਕੀਤੀ, ਉਹ ਕੁਛ ਬੰਦਿਆਂ ਨੂੰ ਜ਼ਰੂਰ ਜ਼ਬਰਦਸਤੀ ਉਹ ਬਿਠਾ ਕੇ ਲੈ ਕੇ ਗਏ ਆ ਪੁਲਿਸ ਵਾਲੇ ਵੀ ਚਲੋ ਸਾਨੂੰ ਇਹ ਦੱਸੋ ਤੁਹਾਡੇ ਪਿੰਡ ਦਾ ਇਹ ਬੰਦਾ ਕੌਣ ਆ।
ਜੀ।
ਉਹਦੇ 'ਚ ਕੋਈ ਇੱਕ ਅੱਧਾ ਜਣਾ ਗਿਆ ਹੋ ਸਕਦਾ। ਨਹੀਂ, ਇਹ ਜਿਹੜਾ ਵੀ ਕੁਛ ਕੀਤਾ ਇਹ ਪੁਲਿਸ ਨੇ ਆਪਦਾ ਜਿਹੜਾ ਵੀ ਉਹਨਾਂ ਨਾਲ ਹੋਇਆ, ਉਹਨਾਂ ਦੀਆਂ ਪੁਲਿਸ ਦੀਆਂ ਗੱਡੀਆਂ ਭੰਨੀਆਂ ਗਈਆਂ ਨੇ, ਉਹਨਾਂ ਦੀਆਂ ਜਿਹੜੀਆਂ ਨਾਲ ਲੜਕੀਆਂ ਆਈਆਂ ਸੀ ਉਹਨਾਂ ਨੂੰ ਗਲਤ ਫਲਤ ਬੋਲਿਆ ਗਿਆ ਹੈ। ਇਹ ਸਾਰਾ ਕੁਝ ਪੁਲਿਸ ਨੇ ਆਪਦੇ ਤੌਰ ਤੇ ਕੀਤਾ।
ਹੁਣ ਤੁਹਾਡੇ ਜਿਹੜਾ ਹੈਗਾ ਉਹਨਾਂ ਦੇ ਤਾਂ ਸਾਰੇ ਉਹਨਾਂ ਨੇ ਲਗਭਗ ਰਿਲੀਜ਼ ਕਰ ਦਿੱਤੇ ਹਨਾ, ਤੁਹਾਡੇ ਹਸਬੈਂਡ ਦੇ ਉੱਪਰ ਤੇ ਤੁਹਾਡੇ ਮੰਨ ਲਓ ਜਿਹੜੇ ਹੈਗੇ ਦਿਓਰ ਨੇ ਹਨਾ, ਉਹਨਾਂ ਜੇਠ ਨੇ, ਉਹਨਾਂ ਗਮਦੂਰ ਸਿੰਘ, ਉਹਨਾਂ ਉੱਪਰ ਦੋਵਾਂ ਉੱਪਰ ਹੁਣ ਕਿਹੜੀਆਂ ਕਿਹੜੀਆਂ ਧਾਰਾਂ ਲੱਗੀਆਂ ਹੋਈਆਂ ਨੇ?
ਜੇਠ ਨੇ, ਹਾਂਜੀ, ਉਹਨਾਂ ਤੇ ਇੱਕ ਤਾਂ S C S T act ਲੱਗਿਆ ਹੋਇਆ, ਹਾਂਜੀ, ਤੇ ਇੱਕ ਧਾਰਾ ਤਿੰਨ ਸੌ ਸੱਤ ਲਾਈ ਵੀ ਹੈ ਜੀ।
ਐਕਟ ਲੱਗ ਗਿਆ, ਠੀਕ ਹੈ। ਤੇ ਉਹ ਗ੍ਰਿਫਤਾਰ ਨੇ ਜਾਂ ਹਜੇ ਭੱਜੇ ਹੋਏ ਨੇ?
ਨਹੀਂ ਭੱਜੇ ਹੋਏ ਨੇ ਜੀ।
ਤੇ ਜਦੋਂ ਮੰਨ ਲਓ ਇੱਕ ਮੈਂ ਇਹਨਾਂ ਤੋਂ ਇਹ ਵੀ ਸਵਾਲ ਪੁੱਛਿਆ ਤੁਹਾਡੀ ਪ੍ਰੈਸ ਕਾਨਫਰੰਸ ਤੋਂ, ਉਹਨਾਂ ਨੇ ਮੈਨੂੰ ਇੱਕ ਪੁੱਛਿਆ, ਉਹ ਕਹਿੰਦੇ ਵੀ ਜੇਕਰ ਹੁਣ ਉਹਨਾਂ ਦੇ ਪਰਿਵਾਰ ਨੂੰ ਇੱਦਾਂ ਦੁੱਖ ਲੱਗਦਾ ਹੈ ਨਾ, ਤੇ ਜਦੋਂ ਸਾਡੇ ਬੱਚੇ ਚੱਕੇ ਜਾ ਰਹੇ ਸੀ, ਸਾਡੀਆਂ ਔਰਤਾਂ ਨੂੰ ਜਿਹੜਾ ਘੜੀਸਿਆ ਜਾ ਰਿਹਾ ਸੀ, ਉਦੋਂ ਗਮਦੂਰ ਦੇ ਜਿਹੜੇ ਪਰਿਵਾਰ ਦੀਆਂ ਜਿਹੜੀਆਂ ਔਰਤਾਂ ਨੇ ਹਾਂ ਜਿਹੜਾ ਹੈਗਾ ਹਾਅ ਦਾ ਨਾਅਰਾ ਕਿਉਂ ਨਹੀਂ ਮਾਰਿਆ? ਉਹ ਉਹਨਾਂ ਦਾ ਇਹ ਵੀ ਕਹਿਣਾ ਕਿ ਜਦੋਂ ਭਰ ਭਰ ਕੇ ਦਨਾਲੀਆਂ ਤੁਸੀਂ ਫੜਾ ਰਹੇ ਸੀ।
ਇਹ ਤਾਂ ਮੈਨੂੰ ਲੱਗਦਾ ਇਹ ਸਭ ਤੋਂ ਬੇਵਕੂਫੀ ਵਾਲਾ ਸਵਾਲ ਹੈ ਵੀ ਕਦੇ ਕੋਈ ਔਰਤ ਨਹੀਂ ਐ ਚਾਹੁੰਦੀ ਹੁੰਦੀ ਗੀ ਵੀ ਜੇ ਦਨਾਲੀ ਅਸੀਂ ਭਰ ਕੇ ਫੜਾ ਰਹੇ ਹਾਂ, ਜਿਹਨੂੰ ਫੜਾ ਰਹੇ ਹਾਂ ਉਹ ਸਾਡੇ ਪਰਿਵਾਰ ਦਾ ਮੈਂਬਰ ਹੈ। ਜੇ ਇੱਕ ਗਲਤੀ ਹੋਊਗੀ, ਉਹ ਜੇ ਉਹਨਾਂ ਦੇ ਪਰਿਵਾਰ ਚੋਂ ਕਿਸੇ ਨੂੰ ਵੀ ਕੁਛ ਹੁੰਦਾ, ਨਾਲ ਸਾਡਾ ਪਰਿਵਾਰ ਵੀ ਖਤਮ ਸੀਗਾ। ਇਹ ਤਾਂ ਸਿਰਫ ਊਈਂ ਹੁਣ ਕੁਛ ਵੀ ਆਖ ਲਓ, ਹੁਣ ਬੰਦੇ ਹੁਣ ਕੱਲ੍ਹ ਕਰ ਰਹੇ ਆ ਉਹ ਵੀ ਇਹਨਾਂ ਦੇ ਉਹ ਫੈਰ ਵੱਜਿਆ ਜਾਂ ਆਹ ਹੋਇਆ, ਉਹ ਇੰਨੇ ਦਿਨਾਂ ਬਾਅਦ ਤਾਂ ਕੋਈ ਵੀ ਇਹ ਚੀਜ਼ਾਂ ਨਹੀਂ ਹੋ ਸਕਦੀਆਂ।
ਜਿਸ ਤਰ੍ਹਾਂ ਅੱਜ ਤੁਹਾਡੇ ਹੱਕ ਦੇ ਵਿੱਚ ਜਥੇਬੰਦੀਆਂ ਆਈਆਂ, ਤੁਹਾਡੇ ਪਿੰਡ ਦੇ ਵਿੱਚ ਇਕੱਠ ਵੀ ਹੋਇਆ, ਠੀਕ ਆ, ਹੁਣ ਤੁਹਾਡਾ ਅਗਲਾ ਐਕਸ਼ਨ ਕੀ ਹੋਊ?
ਸਾਡਾ ਅਗਲਾ ਐਕਸ਼ਨ ਅਸੀਂ ਹਜੇ ਗੱਲਬਾਤ ਕਰ ਰਹੇ ਹਾਂ, ਜੋ ਵੀ ਤਿਆਰੀ ਸਾਨੂੰ ਕਰਨੀ ਪਈ, ਜੇ ਸਾਡੀ ਪ੍ਰਸ਼ਾਸਨ ਨਹੀਂ ਇਹ ਗੱਲ ਸੁਣ ਰਿਹਾ ਤੇ ਅਸੀਂ ਅਗਲਾ ਐਕਸ਼ਨ ਆਪਦਾ ਜੋ ਵੀ ਹੈ ਉਹ ਰਾਏ ਮਸ਼ਵਰਾ ਕਰਕੇ ਸਾਰਿਆਂ ਨਾਲ ਉਹ ਤੁਹਾਨੂੰ ਦੱਸ ਸਕਦੇ ਹਾਂ।
ਠੀਕ ਆ, ਤੁਸੀਂ ਕੋਈ ਜਿਹੜਾ ਹੈਗਾ ਲੋਕਾਂ ਨੂੰ ਅਪੀਲ ਕਰਨਾ ਚਾਹੋ?
ਮੈਂ ਲੋਕਾਂ ਨੂੰ ਪਹਿਲਾਂ ਤਾਂ ਸਾਰਿਆਂ ਨੂੰ ਧੰਨਵਾਦ ਕਰਦੀ ਹਾਂ ਵੀ ਜਿਹੜਿਆਂ ਨੇ ਸਾਡੀ ਗੱਲ, ਸਾਡਾ ਪੱਖ ਵੀ ਰੱਖਿਆ, ਨਹੀਂ ਤਾਂ ਵੀ ਸਾਰਾ ਕੁਛ ਜੋ ਕੁਛ ਵੀ ਮੀਡੀਆ ਤੇ ਦਿਖਾਇਆ ਗਿਆ ਸੀ ਉਹਨੂੰ ਹੀ ਸੱਚ ਮੰਨਿਆ ਜਾ ਰਿਹਾ ਸੀਗਾ। ਹੁਣ ਸਾਡਾ ਪੱਖ ਜਦੋਂ ਰੱਖਿਆ, ਬਹੁਤ ਸਾਰੇ ਲੋਕਾਂ ਦੇ ਬਾਹਰੋਂ ਵੀ ਫੋਨ ਆ ਰਹੇ ਨੇ, ਬਹੁਤ ਸਾਰੇ ਲੋਕਾਂ ਨੇ ਸਾਨੂੰ ਵੀ ਸਪੋਰਟ ਕੀਤਾ, ਸਾਡੀ ਮਦਦ ਲਈ ਵੀ ਉਹਨਾਂ ਨੇ ਇਹ ਗੱਲ ਆਖੀ ਹੈ ਵੀ ਅਸੀਂ ਪਹਿਲੋਂ ਇੱਕ ਤਰਫਾ ਹੀ ਅਸੀਂ ਸੁਣਿਆ ਸੀਗਾ, ਹੁਣ ਜਦੋਂ ਉਹਨਾਂ ਨੇ ਦੋ ਤਰਫਾ ਸੁਣਿਆ। ਮੈਂ ਸਿਰਫ ਇੰਨਾ ਕਹਿਣਾ ਚਾਹੁੰਦੀ ਹਾਂ ਵੀ ਜਿਹੜੀਆਂ ਵੀ ਜਥੇਬੰਦੀਆਂ ਹੈਗੀਆਂ, ਜਿਨ੍ਹਾਂ ਨੇ ਸਾਡੀ ਸੁਣੀ ਆ, ਜਿਨ੍ਹਾਂ ਨੇ ਨਹੀਂ ਸੁਣੀ, ਪਲੀਜ਼ ਇੱਕ ਵਾਰੀ ਸਾਰੇ ਮਸਲੇ ਨੂੰ ਆਪ ਸਮਝ ਕੇ, ਆਪ ਦੇਖ ਕੇ ਫਿਰ ਉਹ ਗੱਲ ਕਰਨ।
ਜੀ?
ਐਵੇਂ ਉਹਨਾਂ ਨੇ ਐਂ ਕਰਤਾ, ਉਹਨਾਂ ਦੀਆਂ ਬੁੜੀਆਂ ਨੇ ਰਫਲਾਂ ਭਰ ਕੇ ਦੇਤੀਆਂ, ਫਲਾਨਾ ਕਰਤਾ, ਇਹ ਗੱਲਾਂ 'ਚ ਨਾ ਪੈ ਕੇ ਸਾਡੇ ਜਿਹੜਾ ਹੈਗਾ ਪਿੰਡ 'ਚ ਸ਼ਾਂਤੀ ਬਣਾਈ ਰੱਖਣ। ਇਹ ਜਿਹੜੇ ਆਉਂਦੇ ਉਹ ਸਿਰਫ ਅੱਗ ਪਾ ਕੇ ਹੀ ਜਾਂਦੇ ਆ।
ਇੱਕ ਲਾਸਟ ਸਵਾਲ, ਕਿਉਂਕਿ ਜਥੇਬੰਦੀਆਂ ਮੰਨ ਲਓ ਚਾਹੇ ਉਧਰਲੇ ਪਾਸੇ ਜਿੰਨੀਆਂ ਵੀ ਜਥੇਬੰਦੀਆਂ, ਭਾਵੇਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਖੇਤ ਕਿਸਾਨ ਮਜ਼ਦੂਰ ਯੂਨੀਅਨ ਆ ਜਾਂ ਕੋਈ ਵੀ ਹੋਰ ਐਕਸ਼ਨ ਕਮੇਟੀ ਉਹਨਾਂ ਨੇ ਬਣਾਈ ਆ, ਕੀ ਉਹਨਾਂ ਨੇ ਤੁਹਾਡੇ ਨਾਲ ਆ ਕੇ ਗੱਲਬਾਤ ਕੀਤੀ ਜਿਹੜੇ ਉਹਨਾਂ ਦੇ ਪੱਖ ਦੇ ਵਿੱਚ ਜਥੇਬੰਦੀਆਂ ਨੇ?
ਨਹੀਂ, ਹਜੇ ਤੱਕ ਤਾਂ ਨਹੀਂ ਕੀਤੀ।
ਕਿਸੇ ਨੇ ਪੁੱਛਿਆ ਹੋਣਾ ਵੀ ਤੁਸੀਂ ਵੀ ਆਪਦਾ ਪੱਖ ਰੱਖੋ?
ਨਹੀਂ ਨਹੀਂ, ਕਿਸੇ ਨੇ ਨਹੀਂ ਹਜੇ ਤੱਕ। ਜੇ ਜੋ ਵੀ ਹੈਗਾ ਉਹ ਤੁਹਾਡੇ ਸਾਹਮਣੇ ਹੈਗਾ ਵੀ ਜਿੰਨਾ ਵੀ ਜਥੇਬੰਦੀਆਂ ਨੇ ਸਾਡੇ ਨਾਲ ਗੱਲ ਕੀਤੀ, ਉਹ ਅੱਜ ਇੱਥੇ ਮੌਜੂਦ ਸੀਗੇ।
ਮਤਲਬ ਕਿ ਜਿਹੜੀਆਂ ਜਥੇਬੰਦੀਆਂ ਨੇ ਮੰਨ ਲਓ ਕੁਲਦੀਪ ਸਿੰਘ ਤੇ ਉਹਦੀ ਮਿਸਿਸ ਜਿਹੜਾ ਸਰਪੰਚ ਆ, ਜਿਹੜੇ ਉਹਨਾਂ ਦੇ ਉਹਨਾਂ ਦੇ ਪੱਖ ਵਿੱਚ ਐਕਸ਼ਨ ਕਮੇਟੀ ਬਣਾਈ, ਅਜੇ ਐਕਸ਼ਨ ਕਮੇਟੀ ਨੇ ਤੁਹਾਡੇ ਪਰਿਵਾਰ ਤੱਕ ਪਹੁੰਚ ਨਹੀਂ ਕੀਤੀ?
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ ਕੀਤੀ ਜੀ। ਨਾਲੇ ਇਹ ਫੈਸਲਾ ਇੱਕ ਤਰਫਾ ਨਹੀਂ ਹੋ ਸਕਦਾ ਹੁੰਦਾ। ਜਦੋਂ ਵੀ ਕੋਈ ਆਪਾਂ ਸੋਚਦੇ ਵੀ ਕਦੇ ਕਿਸੇ ਜੱਜ ਕੋਲੇ ਕੋਈ ਵੀ ਕੇਸ ਜਾਂਦਾ, ਉਹ ਦੋਵੇਂ ਪੱਖਾਂ ਦੀ ਗੱਲ ਸੁਣ ਕੇ ਫੇਰ ਹੀ ਉਹ 'ਤੇ ਫੈਸਲਾ ਦਿੰਦਾ। ਇੱਕ ਤਰਫਾ ਕਦੇ ਵੀ ਫੈਸਲਾ ਨਹੀਂ ਹੋ ਸਕਦਾ ਗਾ।
ਬਿਲਕੁਲ। ਸੋ ਇਹ ਸਨ ਗਮਦੂਰ ਸਿੰਘ ਦੇ ਜਿਹੜਾ ਆਪਾਂ ਕਹੀਏ ਭਰਜਾਈ ਨੇ, ਤੇ ਇਹਨਾਂ ਦੇ ਜਿਹੜੇ ਹੈਗੇ ਆ ਆਪਾਂ ਕਹੀਏ ਇਹਨਾਂ ਦੇ ਹਸਬੈਂਡ ਦੇ ਉੱਪਰ ਵੀ ਜਿਹੜੇ ਉਹੀ ਸੇਮ ਚਾਰਜ ਲੱਗੇ ਨੇ ਜਿਹੜੇ ਕਿ ਗਮਦੂਰ ਸਿੰਘ ਦੇ ਉੱਪਰ ਨੇ। ਉਹਨਾਂ ਦਾ ਸਿੱਧਾ ਸਿੱਧਾ ਕਹਿਣਾ ਕਿ ਸਾਡੇ ਨਾਲ ਜਿਹੜਾ ਹੈਗਾ ਇਹ ਜਿੱਦਾਂ ਉਹਨਾਂ ਦੀਆਂ ਔਰਤਾਂ ਨੇ ਇਲਜ਼ਾਮ ਲਵਾਇਆ ਕਿ ਉਹਨਾਂ ਦੀਆਂ ਔਰਤਾਂ ਨੇ ਜਿਹੜੀਆਂ ਹੈਗੀਆਂ ਮੰਨ ਲਓ ਇਹ ਜਿਹੜੇ ਕਮਲਜੀਤ ਕੌਰ ਵਰਗੀਆਂ ਨੇ ਜਿਹੜੇ ਭਰ ਭਰ ਕੇ ਦਨਾਲੀਆਂ ਫੜਾਈਆਂ, ਉੱਦਾਂ ਦੀ ਕੋਈ ਗੱਲ ਨਹੀਂ। ਦੂਸਰਾ ਇਹ ਆ ਜਿਹੜੀਆਂ ਉਹਨਾਂ ਦੇ ਪੱਖ ਦੇ ਵਿੱਚ ਜਥੇਬੰਦੀਆਂ ਨੇ, ਮੰਨ ਲਓ ਚਾਹੇ ਖੇਤ ਮਜ਼ਦੂਰ ਯੂਨੀਅਨ, ਚਾਹੇ ਭਾਰਤੀ ਕਿਸਾਨ ਯੂਨੀਅਨ ਏਕਤਾ ਵਗੈਰਾ, ਉਹਨਾਂ ਨੇ ਪਰਿਵਾਰ ਦੂਸਰੇ ਪੱਖ ਨੂੰ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਅੱਜ ਜਿਹੜਾ ਹੈਗਾ ਬਹੁਤ ਸਾਰੀਆਂ ਜਥੇਬੰਦੀਆਂ ਆਪਾਂ ਕਹੀਏ ਗਮਦੂਰ ਸਿੰਘ ਦੇ ਪਰਿਵਾਰ ਦੇ ਹੱਕ ਦੇ ਵਿੱਚ ਵੀ ਭੁਗਤੀਆਂ, ਉਹਨਾਂ ਦੇ ਪਿੰਡ ਦੇ ਲੋਕ ਵੀ ਜਿਹੜਾ ਉਹਨਾਂ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਇਕੱਠ ਪਾ ਰੱਖ ਕੇ ਸਹੁੰਆਂ ਵੀ ਖਾਧੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਕਿ ਇਸ ਸਬੰਧ ਦੇ ਵਿੱਚ ਪ੍ਰਸ਼ਾਸਨ ਕੀ ਜਿਹੜਾ ਹੈਗਾ ਅੱਗੇ ਕਾਰਵਾਈ ਕਰਦਾ। ਪਰ ਇੱਕ ਗੱਲ ਜ਼ਰੂਰ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਸਰਕਾਰਾਂ ਜਿਸ ਤਰ੍ਹਾਂ ਚਾਹੁੰਦੀਆਂ ਹੁੰਦੀਆਂ ਕਿ ਪਾੜੋ ਤੇ ਰਾਜ ਕਰੋ ਦੀ ਨੀਤੀ, ਉਹ ਲਗਭਗ ਪੰਜਾਬ ਦੇ ਪਿੰਡਾਂ ਦੇ ਵਿੱਚ ਜਿਹੜਾ ਇਹ ਪਾੜਾ ਲਗਾਤਾਰ ਪਾਇਆ ਜਾ ਰਿਹਾ। ਬਣੇ ਰਹੋ gurpreet kotli ਨਾਲ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।